1.5 ਲੱਖ ਮੰਗੇਗਾ ਫਿਰ?
ਨਾ ਨਾ ਬਰਾੜਾ, ਡੇਢ ਡੂੜ ਕਿੱਥੇ, ਇਹ ਤਾਂ ਲੱਖੋਂ ਅੰਦਰ ਹੀ ਵੇਚਣਗੇ ਦੋਨੇ।
ਹੋਰ ਇਹ ਵੈੜ?
ਦੋਨੇ।
ਅੱਛਾ, ਦੋਨੇ ਲੱਖੋਂ ਅੰਦਰ ਦੀਆਂ।
ਅੰਦਰ ਵਾਲੇ ਸੌਦੇ ਆ ਬਾਈ, ਕੋਈ ਦਿੰਦਾ ਨਹੀਂ ਬਾਈ ਆਪਣਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ। ਜਿੰਨੀਆਂ ਕ ਆਪਾਂ ਇਸ ਘਰੋਂ ਵੀਡੀਓ ਕਵਰ ਕੀਤੀਆਂ, ਟੌਪ ਕਲਾਸ ਵਹਿੜਾਂ ਹੀ ਹੁੰਦੀਆਂ, ਚਾਹੇ ਵਹਿੜਾਂ ਦੀ ਗੱਲ ਕਰਕੇ ਤੇ ਚਾਹੇ ਵੱਛੀਆਂ ਦੀ ਗੱਲ ਕਰਕੇ। ਅੱਜ ਜਿਹੜੇ ਨਗੀਨੇ ਤੁਹਾਨੂੰ ਲੈ ਜਾਂਦੇ ਆ, ਬਾਈ ਕਹਿੰਦਾ ਜਿਹੜਾ ਰੇਟ ਆ ਆਪਾਂ ਦੇ ਦੇਣਾ, ਨਾ ਤਾਂ ਕਿਸੇ ਨੇ ਦੇਣਾ। ਤੇ ਵੀਰੇ 2-2 ਘੰਟੇ ਬਹਿ ਕੇ ਵੇਖਣ ਵਾਲੀਆਂ ਚੀਜ਼ਾਂ, ਇੱਕ ਤਾਂ ਜਮਾਂ ਡਾਲਿਆਂ ਤੇ ਹੀ ਆ, ਹੋ ਸਕਦਾ ਇੱਕ ਅੱਧਾ ਦਿਨ ਹੀ ਲਵੇ ਤੇ ਇੱਕ ਹਜੇ ਸਮਾਂ ਲੈਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਵੀਡੀਓ ਨੂੰ ਟੌਰ ਨਾਲ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਬਾਈ ਗੁਰਪ੍ਰੀਤ ਸਿੰਘ ਆ, ਪਿੰਡ ਥਰਾਜ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਮੋਗਾ ਤੇ ਨੇੜੇ ਆਪਾਂ ਨੂੰ ਸ਼ਹਿਰ ਇੱਧਰ ਭਗਤਾ ਬਾਈ ਪੈਂਦਾ।
ਠੀਕ ਆ। ਜਿਹੜੀ ਆਪਾਂ ਪਿੱਛੇ ਵੀਡੀਓ ਪਾਈ ਸੀ, ਵੱਛੀਆਂ ਸੀਗੀਆਂ ਬਹੁਤ ਚੰਗੀਆਂ ਤੇ ਵੈੜ ਵਹਿ ਗਈ ਬਈ ਉਹ।
ਹਾਂ ਬਾਈ, ਆਪਣਾ ਹਰੇਕ ਵੀਡੀਓ ਜੀ ਆਪਾਂ ਕਹਿੰਦੇ ਹੁੰਦੇ ਆ, ਕੋਈ ਆਪਣਾ ਭਾਵੇਂ ਤੇਰੇ ਚੈਨਲ ਤੇ ਮਾਲ ਫਰੋਲ ਕੇ ਵੇਖ ਲੈ, ਨਾ ਤਾਂ ਮਾੜੀ ਅੱਜ ਤੱਕ ਲਈ ਆ ਤੇ ਨਾ ਹੀ ਲੱਗੇ ਬਾਈ।
ਹੂੰ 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 ਹੂੰ
ਉਹ ਤਾਂ ਆਪਣੀ ਇੰਸਟਾਗ੍ਰਾਮ ਤੇ ਤੂੰ ਪੋਸਟ ਪਾਈ ਸੀ ਨਾ, ਉਹ ਵੱਛੀਆਂ ਤਿੰਨੇ ਪਿੰਡ ਵਾਲੇ ਲੈ ਗਏ ਇੰਸਟਾਗ੍ਰਾਮ।
ਹੂੰ ਅੱਛਾ, ਹੋਰ ਪੋਸਟ ਤੇ ਹੀ ਲੈ ਗਏ, ਵੀਡੀਓ ਤਾਂ ਤੜਕੇ ਪਈ ਸੀ।
ਹਾਂ, ਇੰਸਟਾ ਪੋਸਟ ਵੇਖ ਕੇ ਲੈ ਗਏ। ਹਾਂ, ਵੀਡੀਓ ਦਾ ਤੜਕ ਪਈ ਸੀ, ਉਹ ਹੱਥ ਨਹੀਂ ਲੈ ਗਏ ਸੀ।
ਹੂੰ ਠੀਕ ਆ,
ਤੇ ਗਾਂ ਆਪਣੀ ਗਈ ਆ ਮਲੇਰਕੋਟਲੇ ਦਾ ਸ਼ਹਿਰ ਦਾ ਪਿੰਡ ਆ ਕੰਗਣਵਾਲ, ਫਾਰਮ ਚ ਗਈ ਆ ਫਿਰ।
ਫਾਰਮ ਚ ਗਈ ਹੈ।
ਇੱਥੇ ਬੰਦੇ ਨੂੰ ਆਪਾਂ ਚਵਾ ਕੇ ਦਿੱਤੀ ਆ, ਉੱਥੇ ਪਹੁੰਚ ਕੇ ਆਪਣਾ ਡਰਾਈਵਰ ਉੱਥੇ ਰਾਤ ਰਹਿ ਕੇ ਆਇਆ, ਤੜਕੋ ਫੇਰ ਚਵਾ ਕੇ ਫੇਰ ਆਇਆ।
ਠੀਕ ਆ ਬਾਈ। ਹੂੰ ਠੀਕ ਆ, ਜਾਣੀ ਤਸੱਲੀ ਕਰਾ ਕੇ ਜਮਾ ਦਿੱਤੀ ਆ।
ਹਾਂ, ਤਸੱਲੀਆਂ ਕਰਾ ਕੇ ਦਿੰਦੇ ਮਾਲ ਆਪਾਂ ਬਾਈ।
ਹੂੰ ਤੇ ਬਾਈ ਕਾਲੀ ਵੈੜ ਤੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਬਾਈ?
ਸੂਆ ਬਾਈ ਦੋਨੇ ਦੂਜੇ ਦੂਜੇ ਆ। ਇਹ
ਪਹਿਲਾਂ ਇੱਕ ਦੀ ਡਿਟੇਲ ਦੱਸੋ ਜੀ, ਦੰਦੋਂ ਕਿਵੇਂ ਆ?
6 ਦੰਦ ਆ ਵੀਰੇ।
6 ਦੰਦ ਆ।
ਹਾਂ,
ਕਿੰਨਾ ਸਮਾਂ ਲੈ ਜੂ ਕਰਮ ਵਾਲੀ?
ਇਹ ਬਾਈ ਪੁੜੇ ਪਾੜੇ ਤਾਂ ਭੰਨੇ ਨਹੀਂ ਯਾਰ ਇਹਨੇ ਹਜੇ।
ਲੈ ਜੂ ਹਜੇ ਇਸ ਹਿਸਾਬ ਨਾਲ ਦਿਨ।
ਇਹ ਤਾਂ ਰੱਬ ਦੇ ਘਰ ਆ, ਘੰਟੇ ਨੂੰ ਵੀ ਸੂ ਸਕਦੀ ਆ, 2 ਦਿਨ ਵੀ ਨਹੀਂ ਸੂ ਸਕਦੀ।
ਹੂੰ ਹਾਂ, ਤਿਆਰ ਮੰਨ ਕੇ ਆ ਜੇ ਅਗਲਾ,
ਤਿਆਰ ਤਾਂ ਬਾਹਲੀ ਹਜੇ ਤਾਂ ਬੰਨ ਇਹਨੇ ਵੇਖ ਲੈ।
ਹਜੇ ਬੰਨ ਹਜੇ ਸੂੰਦੀ ਨਹੀਂ ਜਿਹੜੇ ਹਿਸਾਬ ਨਾਲ ਤੇਰਾ ਅੰਦਾਜ਼ਾ ਕਹਿੰਦਾ।
ਹਾਂ, ਥਣ ਵੇਖੀ ਬਾਈ, ਗਿੱਠ ਗਿੱਠ ਤੇ ਲੱਗਾ, ਗੁੱਲੇ ਲੱਗਾ, ਗੁਲਾਬੀ ਐ ਨੋਕ ਵਾਲੇ।
ਹੂੰ ਠੀਕ ਆ। ਕਿੰਨਾ ਪਿਆ ਜੂ ਦੁੱਧ ਬਈ?
ਐਤਕੀ ਤਾਂ ਕੁਛ ਕਹਿ ਨਹੀਂ ਸਕਦਾ ਬਾਈ, ਪਿਛਲੇ ਸੂਏ 23 ਕਿਲੋ ਪਿਆ, ਐਤਕੀ 30 ਨੂੰ ਵੀ ਜਾ ਸਕਦੀ ਆ, 25 26 ਵੀ ਜਾ ਸਕਦੀ ਆ, ਤਾਂ ਮੁੱਠੀ ਬੰਦ ਆ, ਖੁੱਲੇ ਤੋਂ ਪਤਾ ਲੱਗਣਾ।
ਹੂੰ ਬੰਦ ਆ। ਹੂੰ ਆਪਾਂ ਐਵੇਂ ਗਾਰੰਟੀਆਂ ਦੇ ਦਿੱਗੇ ਹਨਾ, ਉਹਦਾ ਫਾਇਦਾ ਨਹੀਂ ਕੋਈ।
ਨਾ ਤਾਂ ਝੂਠ ਮਾਰ ਕੇ ਜਾਵੇ, ਹਾਂ, ਨਾ ਝੂਠ ਮਾਰ ਕੇ ਮਾਲ ਵੇਚਿਆ ਨਾ ਵੇਚ ਗਏ ਬਾਈ।
ਤੋਰ ਲਈ ਬਾਹਰ ਨੂੰ ਤੋਰ।
ਆਹ ਤਾਂ ਚੀਜ਼ ਆਪ ਹੀ ਦੱਸੂ ਦੁੱਧ ਕਿੰਨਾ ਦੇਣਾ।
ਹੂੰ ਮੂੰਹ ਹਾਈਟ ਵੀਰੇ।
ਕੱਦ ਵੇਖੀ ਬਾਈ, ਅਗਲਾ ਕਹਿੰਦਾ ਮੋਢੇ ਤੇ ਜਮਾ ਖਹਿ ਕੇ ਜਾਂਦੀ ਹੈ ਸਕੇਲ ਨੂੰ।
ਹੂੰ ਠੀਕ ਆ।
ਰੰਗ ਪ੍ਰਿੰਟ ਪੂਰਾ ਚੰਗਾ, ਮੁੱਠੀ ਵਾਲਾ ਥਾਣਾ, ਸੂਆ ਦੂਜਾ।
ਬੂਥੀ ਬਾਥੀ ਦਿਖਾ ਦੇ। ਇੱਕ ਗੱਲ ਹੋਰ ਆ ਬਾਈ, ਇਹਦੇ ਕੋਈ ਆ ਕੇ ਚੈੱਕ ਕਰ ਲੈ ਭਾਵੇਂ, ਇਹਦੇ ਨਾ ਤਾਂ ਰੱਸਾ ਗਲ 'ਚ ਪਿਆ ਤੇ ਨਾ ਨੱਕ ਤੇ ਦਲਿਆਰਾ ਪਿਆ ਇਹਦੇ, ਖੁੱਲੀ ਆਈ ਆ।
ਆ ਕੇ ਨਿਸ਼ਾਨ ਵੇਖ ਲਵੇ ਭਲਾ ਹੈ।
ਹਾਂ,
ਠੀਕ ਆ। ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਮੁੱਠੀ ਵਾਲਾ ਥਣ, ਪੰਡਾਂ ਲਾਈ ਫਿਰਦੀ ਆ। ਬਾਈ ਕਹਿੰਦਾ ਰੱਬ ਦੇ ਘਰ ਦਾ ਪਤਾ ਤਾਂ ਹੈ ਨਹੀਂ, ਜੇ ਤਾਂ ਹੋਰ ਦਿਨ ਲੈ ਗਈ ਤਾਂ ਵੈੜ ਨੂੰ ਵੀਰੇ।
ਟਰਾਲੀ ਮਿੱਟੀ ਦੀ ਲਾਉਣੀ ਪੈਣੀ ਯਾਰ ਰਸੋਈ, ਜ਼ੋਰ ਮਾਰ ਮਾਰ ਸੂਣਾ ਵੈੜ ਨੇ।
ਠੀਕ ਆ। ਆਏ ਨਹੀਂ। ਇੱਕ ਹੋਰ ਚੀਜ਼ ਆ, ਹਵਾਨਾ ਫਿੱਟ ਆ, ਬੰਦ ਹਵਾਨੇ ਦੀ ਆ।
ਜਿਹੜਾ ਮੇਲਿਆਂ 'ਚ ਕੰਪੀਟੀਸ਼ਨਾਂ 'ਚ ਹੁੰਦਾ ਨਾ, ਖੁੱਚਾਂ ਤੋਂ ਉੱਤੇ ਅਗਲਾ ਕਹਿ ਦਿੰਦਾ ਖੁੱਚਾਂ ਤੋਂ ਉੱਤੇ ਆਹ ਚੀਜ਼ ਲੱਗੀ ਆ।
ਉਹ ਚੀਜ਼ਾਂ ਇਹ ਹਵਾਨੇ ਵਾਲੀਆਂ ਵਹਿੜਾ ਦੁੱਧ ਵੀ ਹਨਾ ਬਾਈ ਚੰਗਾ ਕੱਢ ਦਿੰਦੀ ਆ।
ਹਾਂ, ਇਹ ਤਾਂ ਬਾਈ ਬੰਦ ਬੰਦ ਆਰਡਰ ਦੀਆਂ ਜਿੰਨਾ ਕਹਿਤਾ ਯਾਰ ਸੱਚ ਹੀ ਆ।
ਬੰਦ ਆਰਡਰ ਦੀ ਆ। ਕਾਮਯਾਬ ਵੀ ਵੀਰੇ ਇਹੀ ਆਰਡਰ ਆ ਹਨਾ।
ਬਾਕੀ ਵੇਖ ਲੈ ਬਾਈ, ਕੋਈ ਢੂਈ ਨਹੀਂ ਚੱਕਦੀ, ਕੋਈ ਤੋਰ 'ਚ ਨਹੀਂ ਫਰਕ, ਕੋਈ ਢੂਈ ਨਹੀਂ ਚੱਕਦੀ ਵੀ।
ਠੀਕ ਆ, ਜਮਾ ਸਟੇਟਨਸ ਆ।
ਲੰਮੇ ਕੱਦ ਵਾਲੀ ਗਾਂ ਅਕਸਰ ਢੂਈ ਜ਼ਿਆਦਾ ਚੱਕਦੀ ਹੁੰਦੀ ਆ ਬਾਈ। ਆਹ ਵੇਖ ਲੈ ਫੱਟੇ ਵਾਂਗੂ ਪਈ ਆ ਤਾਂ।
ਫੱਟੇ ਵਾਂਗੂ ਪਈ, ਭਲਾ ਸਕੇਲ ਮਾਰ ਲਵੇ।
ਹਾਂ,
ਕੀਮਤ ਬਈ ਫਿਰ ਕਿਵੇਂ ਕਰਨੀ ਆ ਆਪਾਂ ਇਹਦੀ?
ਕੀਮਤ ਤਾਂ ਆਪਣੀ ਬਾਈ ਜਾਇਜ਼ ਹੀ ਹੁੰਦੀ ਆ।
ਠੀਕ ਆ, ਕਿਉਂਕਿ ਕਈ ਵਾਰ ਕੋਈ ਵੇਚਣ ਵਾਲਾ ਭਰਾ ਆ ਜਾਂਦਾ ਹਨਾ।
ਆਪਾਂ ਬਾਈ ਫੋਨ ਤੇ ਕਰਾਂਗੇ ਮੁੱਲ।
1.5 ਲੱਖ ਮੰਗੇਗਾ ਫਿਰ?
ਨਾ ਨਾ ਬਰਾੜਾ, ਡੇਢ ਡੂੜ ਕਿੱਥੇ, ਇਹ ਤਾਂ ਲੱਖੋਂ ਅੰਦਰ ਹੀ ਵੇਚਣਗੇ ਦੋਨੇ ਦੋਨੇ
ਹੋਰ ਇਹ ਵੈੜ? ਅੱਛਾ, ਦੋਨੇ ਲੱਖੋਂ ਅੰਦਰ ਦੀਆਂ।
ਅੰਦਰ ਵਾਲੇ ਸੌਦੇ ਆ ਬਾਈ, ਕੋਈ ਦਿੰਦਾ ਨਹੀਂ ਬਾਈ। ਆਪਣਾ ਸਾਰੇ ਪੰਜਾਬ ਚ ਚੈਲੰਜ ਆ। ਇਹਦਾ ਮੁੱਲ ਤਾਂ ਬਾਈ ਡੇਢ ਦੀ ਮੰਗਾਉਂਦੀ ਆ।
ਆਪਾਂ ਕਿੰਨੇ ਦੀ ਦੇਣੀ ਆ?
ਹਾਂ, ਆਪਾਂ ਲੱਖੋਂ ਅੰਦਰ ਦੇਣੀ ਆ,
ਲੱਖੋਂ ਅੰਦਰ ਦੀ ਹੋਊਗਾ ਫੋਨ ਤੇ।
ਫੋਨ ਤੇ ਹੋਊਗਾ ਬਾਈ।
ਠੀਕ ਆ, ਜਾਣੀ ਲੱਖ ਚੋਂ ਖੁਸ਼ ਕਰ ਦਾਂਗੇ,
ਖੁਸ਼ ਕੀ ਬਾਗੋ ਬਾਗ ਕਰਕੇ ਤੋਰ।
ਬਾਗੋ ਬਾਗ ਕਰ ਦਾਂਗੇ। ਬਾਈ ਕਹਿੰਦਾ ਲੱਖ ਰੁਪਏ ਚੋਂ। ਤੇ ਵੈੜ ਚੀਜ਼ ਆ ਜਿਹੜੀ ਬਈ। ਦੂਜਾ ਰੰਗ ਪ੍ਰਿੰਟ ਚੈੱਕ ਕਰੋ ਪਹਿਲਾਂ ਤੁਸੀਂ ਵੈੜ ਦਾ।
ਇਹ ਤਾਂ ਬੱਚ ਕੋਈ ਮੰਨ ਬਾਈ, ਚੌਗੀ ਆ ਇਹ।
ਕਿੰਨਾ ਸਮਾਂ ਕੱਢਦੀ ਆ ਬਈ?
ਇਹ ਤਾਂ ਬਾਈ ਹਫ਼ਤੇ ਵਾਂਗੂ ਲੈ ਜੂਗੀ।
ਹਫ਼ਤੇ ਵਾਂਗੂ ਹਜੇ।
ਹਾਂ, ਇਹ ਆ ਫਾੜੀ ਵਾਲਾ ਲੇਵਾ ਵੇਖ ਇਹ।
ਥਣਾ ਥੁਣਾ ਦੀ ਓਕੇ ਜਮਾ?
ਓਕੇ ਬਾਈ, ਓਕੇ ਰਿਪੋਰਟ, ਹੱਥ ਵੀ ਨਾ ਲਾਵੇ ਭਾਵਾਂ ਬਾਈ।
ਠੀਕ ਆ।
ਇਹ ਵੀ ਵੇਖ ਬਾਈ, ਖੁੱਚਾਂ ਦੇ ਉੱਤੇ ਆ। ਤਾਂ ਤਾਂ ਵੇਖੀ ਕਿੰਨੀ ਚੌੜੀ ਪਈ ਆ ਭਲੀ।
ਫੁੱਲ ਚੌੜੀ ਪਈ ਆ, ਦੋ ਗਿੱਠਾਂ ਵਾਂਗੂ ਚੌੜੀ ਆ। ਹਫਤਾ 10 ਦਿਨ ਲੈ ਜੂ ਖੁੱਲੇ। ਤੇ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਬਾਈ ਰਿਕਾਰਡ ਪਲੂਣ ਹੀ ਆ ਯਾਰ।
ਅੱਛਾ, ਪਹਿਲਣ ਆ ਇਹ?
ਹਾਂ, ਆਪਾਂ ਨੇ ਤਾਂ ਪਲੂਣ ਮੰਨ ਕੇ ਦਿੱਤੀ ਆ, ਦੰਦਾਂ ਦੇ ਹਿਸਾਬ ਨਾਲ ਚੌਗੀ ਆ ਯਾਰ।
ਠੀਕ ਆ। ਇਹ
ਕੋਈ ਅਗਲਾ ਦੂਜੇ ਮੰਨ ਲੈ ਯਾਰ ਬਾਈ, ਕਿਉਂਕਿ ਆਪਾਂ ਝੂਠ ਤਬਾਨ ਨਹੀਂ ਆਪਾਂ ਨੂੰ ਆਉਂਦੇ।
ਠੀਕ ਆ। ਚਲੋ ਲੈਣ ਵਾਲੇ ਨੇ ਵੱਧ ਤੋਂ ਵੱਧ
ਹਾਂ, ਥਾਣਾ ਤੋਂ ਲੱਗਦੀ ਵੀ ਜਿਵੇਂ ਦੂਜੇ ਹੋਊਗੀ, ਥਾਣੀ ਬਾਹਲਾ ਚੰਗਾ ਲੱਗਾ, ਦੂਜਾ ਮੰਨ ਕੇ ਲੈ ਜੇ ਬਾਈ ਯਾਰ।
ਅਗਲਾ ਦੂਜਾ ਮੰਨ ਕੇ ਚਾਹੇ ਸੌਦਾ ਕਰ ਲੇ। ਠੀਕ ਆ, ਐਵੇਂ ਆਪਾਂ ਜਦਾਈ ਕਰੀ ਜਾਗੇ ਕਿਸੇ ਨਾਲ ਹਨਾ, ਉਹਦਾ ਫਾਇਦਾ ਨਹੀਂ।
ਹਾਂ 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 ਬਾਈ, ਬਾਕੀ ਜਵਾਨੀ ਵਾਲੀ ਵਹਿੜ ਦੂਜਾ ਮੰਨ ਲੈ ਭਾਵੇਂ।
ਪਰ ਇਹ ਨਹੀਂ ਬਈ ਕਹਿ ਸਕਦਾ ਬਈ ਬੁੱਢੀਆਂ ਚ ਆ ਜੂਗੀ।
ਨਾ ਬਾਈ, ਇਹ ਤਾਂ ਮੱਖੀ ਤਿਲਕਦੀ ਆ, ਵੇਖ
ਨਵਾਂ ਹਾਣਾ, ਬਿਲਕੁਲ ਮੱਖੀ ਤਿਲਕਦੀ ਆ। ਧੂਰ ਦੀ ਵੀਰੇ ਨੂੰ।
ਸੀਸੇ ਵਰਗੀ ਪਈ ਆ, ਚਮਕ ਦੇਖ।
ਰੰਗ ਪ੍ਰਿੰਟ ਵੀਰੇ ਕਰਮ ਵਾਲੀ ਦਾ ਪੂਰਾ ਚੰਗਾ।
ਨਾਲੇ ਬਾਈ ਆਪਾਂ ਨੂੰ ਹਨੇਰਾ ਹੋ ਗਿਆ ਵੀਡੀਓ ਬਣਾਉਂਦੇ ਨੂੰ, ਹੱਥ ਦਾ ਟਾਈਮ ਆ ਤੇ ਲਸ਼ਕੋਰਾਂ ਮਾਰਦੀਆਂ ਗਾਈਆਂ।
ਸ਼ਾਮ ਦਾ ਟਾਈਮ ਆ।
ਐ ਨੀ ਆਪਾਂ ਇਹਨਾਂ ਦੇ ਕਿਹੜਾ ਮੱਝਾਂ ਨੇ ਤਾਂ ਅਗਲਾ ਤੇਲ ਲਾ ਲੈਂਦਾ, ਆਪਾਂ ਕਿਹੜਾ ਕੋਈ ਤੇਲ ਲਾਇਆ ਇਹਨਾਂ।
ਇਹ ਤਾਂ ਗੱਲ ਹੈਗੀ ਆ। ਥਣਾ ਥੁਣਾ ਦੇ ਦੋਨੇ ਪਸ਼ੂ ਓਕੇ ਆ ਬਾਈ।
ਥਣ ਦੀ ਤਾਂ ਮਾੜੀ ਲੈਂਦਾ ਨਹੀਂ ਬਰਾੜਾ, ਅੱਜ ਤੱਕ ਨਾ ਲਈ ਆ।
ਤੋਰ ਵੇਖ ਭਲਵਾਨ ਵਾਲੀ ਆ ਹਨਾ।
ਪੂਰਾ ਫਿੱਟ ਫਿੱਟ ਹਵਾਨਾ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਬੂਥੀ ਚੈੱਕ ਕਰਾਈ ਬਾਈ, ਖਰਗੋਸ਼ ਵਰਗੀ ਪਈ ਆ।
ਮੰਨ ਲਾ ਘਰੇ ਖੜੀ ਵੀ ਸੋਹਣੀ ਲੱਗੂ ਹਨਾ, ਅਗਲਾ ਕਹਿੰਦਾ ਕੋਈ ਚੀਜ਼ ਲਿਆਂਦੀ ਆ।
ਹਾਂ ਬਾਈ, ਦੋਨੇ ਚੀਜ਼ਾਂ ਇੱਕ ਦੂਜੀ ਤੋਂ ਟੌਪ ਆ।
ਟੌਪ ਟੂ ਟੌਪ ਕਲਾਸ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ।
ਨਾਲੇ ਐ ਨੀ ਕੋਈ ਗਾਈਆਂ ਅੱਜ ਨਵਾਈਆਂ, ਕੱਲ ਦੀਆਂ ਨਵਾਈਆਂ, ਭੋਰਾ ਨੀ ਲਿਬੜਦੀਆਂ।
ਅੱਛਾ,
ਕਈ ਹੁੰਦੀਆਂ ਢਾਂਡੀਆਂ ਗੋਹੇ ਤੇ ਬੈਠੀ ਜਾਂਦੀਆਂ।
ਇਹ ਤਾਂ ਗੱਲ ਹੈਗੀ ਆ, ਜਾਣੀ ਗੁਣ ਬਾਹਲੇ ਆ ਇਹਨਾਂ 'ਚ ਹੈ।
ਗੌਣ ਬਾਈ, ਬਾਕੀ ਆਪਣੀ ਸੰਭਾਈ ਵੀ ਬਰਾੜਾ ਦੋ ਹੀ ਪਸ਼ੂ ਲੈਣਾ ਯਾਰ, ਤੀਜਾ ਪਸ਼ੂ ਆਪਣੇ ਘਰੇ ਨਹੀਂ ਹੋਊਗਾ। ਕੀ ਕਹਿਣਾ, ਕਦੇ ਬਾਹਲੀ ਚੰਗੀ ਲੈ ਲਈ ਨਾਲ।
ਚਲੋ ਮਤਲਬ ਦਾ ਕੰਮ ਰੱਖੀਦਾ।
ਮਤਲਬ ਤਾਂ ਬਾਈ ਐਵੇਂ ਯਾਰ ਫਾਲਤੂ ਕੰਮ ਕਰਨ ਦਾ ਫਾਇਦਾ ਨਹੀਂ, ਦੋ ਵੇਚ ਲਓ ਆਪਦੀਆਂ, ਚੰਗੀਆਂ ਲੈ ਕੇ ਵੇਚ ਲਓ, ਭਾਵੇਂ ਕਮਾਈ ਘੱਟ ਕਰ ਲਓ।
ਹੂੰ ਹੂੰ
ਬਾਹਲੀਆਂ ਜੇ ਚੱਕਰਾਂ 'ਚ ਪੈ ਜਾਂਦੇ ਨਾ, ਉਹ ਪੁੱਗਦੀ ਨਹੀਂ।
ਹੂੰ ਫਿਰ ਉਹਦੀ ਸਾਂਭ ਸੰਭਾਲ ਦਾ ਬਾਹਲਾ ਹੋ ਜਾਂਦਾ।
ਹਾਂ,
ਥਣ ਥੁਣ ਵੀ ਪੂਰਾ ਟੌਪ ਦਾ ਲੱਗਿਆ।
ਧੁੰਨੀ ਕੋਲੋਂ ਸਟਾਰਟ ਕਰਦੀ ਹੈ ਲੇਵਾ ਬਾਈ।
ਇਹ ਵੀ ਫਿਰ ਲੱਖੋਂ ਅੰਦਰ ਦੀ ਆ।
ਲੱਖੋਂ ਅੰਦਰ ਹੀ ਦੇਣੀ ਆ ਬਾਈ।
ਜੋੜਾ ਫਿਰ 2 ਲੱਖ ਚੋਂ ਖੁੱਲਾ ਹੀ ਮਾਨਦਾਨ।
ਜੋੜੇ 'ਚ ਤਾਂ ਆਫਰ ਕਰੂੰ, 5000 ਆਫਰ ਕਰ ਦੂੰਗਾ।
ਅੱਛਾ।
ਦੇਣੀਆਂ ਲੱਖੋਂ ਅੰਦਰ ਆ, ਐ ਨਹੀਂ ਪਤਾ ਮੇਰੀਆਂ ਕਿੰਨੇ ਦੀਆਂ ਦੇਣੀਆਂ।
ਅੱਛਾ, ਆਏ ਉਹ ਫੋਨ ਤੇ ਦੱਸ ਦਾਂਗੇ।
ਹਾਂ, ਉਹ ਬੰਦਾ ਉਹ ਫੋਨ ਤੇ ਦੱਸ ਦੂੰਗਾ, ਜੋੜੇ 'ਚ 5000 ਦਾ ਮਾਨਦਾਨ ਕਰ ਦੂੰ।
ਠੀਕ ਆ, ਜਾਣੀ ਜਿੰਨਾ ਜਿੰਨਾ ਇਹਨਾਂ ਦਾ ਮੁੱਲ ਮੰਗਿਆ ਆਪਾਂ ਲੱਖੋਂ ਅੰਦਰ, ਉਹਦੇ ਚੋਂ 5000 ਬਾਜੂ।
ਮੈਂ ਐ ਨਹੀਂ ਕਹਿੰਦਾ ਵੀ ਕੋਈ ਭਾਵੇਂ ਦੁੱਧ ਪੀਣ ਵਾਲੀ ਲੈ ਕੇ ਜਾਵੇ, ਮੈਨੂੰ ਫੋਨ ਵਪਾਰੀਆਂ ਦੇ ਵੀ ਆਉਣਗੇ, ਪਰ ਇੰਨੀ ਗੱਲ ਆ, ਪੰਜ ਪੰਜ ਦਿਨ ਬੰਦਾ ਸਾਂਭ ਲੇ ਕੋਈ ਵੇਚਣ ਵਾਲਾ ਵੀ।
ਹੂੰ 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 ਹੂੰ
ਤੈਨੂੰ ਪਤਾ ਮੰਡੀ ਮੁੰਡੀ ਮਾਲ ਵੇਚਦੇ ਆ ਵਪਾਰੀ, ਆਪਾਂ ਵੀ ਵੇਚਦੇ ਆ, ਪੈਸੇ ਦੇ ਕੇ ਜਾਣਗੀਆਂ।
ਹੂੰ ਦੇ ਕੇ ਜਾਣਗੇ।
10-15 ਹਜ਼ਾਰ ਰੁਪਇਆ ਖੁੱਲਾ ਦੇਣੂਗਾ ਜੋੜਾ।
ਜਿੱਦੇ ਜਮਾ ਫਸੀਆਂ ਖੜੀਆਂ ਹੁੰਦੀਆਂ, ਅੱਧੀ ਮੰਡੀ ਫਿਰੂ ਮਗਰ ਗੇੜੇ ਕੱਢਦੀ,
ਮਗਰ ਬਾਈ ਉਹ ਤਾਂ ਹੁਣ ਵੀ ਤੜਕੇ ਦੇ ਬੰਦੇ ਆਈ ਜਾਂਦੇ ਆ ਬਾਈ, ਆਪਾਂ ਤਾਂ 100 ਰੁਪਇਆ ਨਹੀਂ ਧਾਰ ਕਰਨਾ ਕਿਸੇ ਨਾਲ।
ਉਹ ਤਾਂ ਹੁਣ ਵੀ ਫਸੀ ਖੜੀ ਆ। ਹੂੰ ਹੂੰ
ਧਾਰ ਵਾਲਾ ਤਾਂ ਆਪਣੇ ਗੇਟ 'ਚ ਆਵੇ ਹੀ ਨਾ।
ਠੀਕ ਆ।
ਆਪਾਂ ਤਾਂ ਧਾਰ ਵਾਲਾ ਤਾਂ ਬਾਈ 50 ਘਰ ਗੇੜੇ ਮਾਰਦੇ ਆ, ਕਿਉਂਕਿ ਤੈਨੂੰ ਪਤਾ ਹੀ ਵਪਾਰ ਲਾਈਨ 'ਚ ਧਾਰ ਲੈ ਲੈਂਦਾ ਅਗਲਾ ਪੱਕੇ ਬੰਦਿਆਂ ਤੋਂ।
ਚਲੋ ਕਿਸੇ ਦਾ ਸਰਕਲ ਹੁੰਦਾ।
ਹਾਂ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਫੇਰ ਕੈਮਰਾ ਮਾਰਦੇ।
ਐ ਤੇ ਕਿਹੜਾ ਮਾੜਾ ਫੇਰ ਕੈਮਰਾ ਮਾਰਦੇ ਬਾਈ, ਇਹ ਤਾਂ ਵਾਰ-ਵਾਰ ਕਹਿੰਦੀ ਆ,
ਬਾਹਲੀ ਚੰਗੀ ਆ ਇਹ। ਹਵਾਨਾ ਬਾਹਲਾ ਚੰਗਾ ਲੱਗਿਆ ਵਾ ਇਹਦੇ, ਜਿਹੜਾ ਇਹਦੇ ਹਵਾਨਾ ਲੱਗਿਆ ਨਾ, ਹਰੇਕ ਵੈੜ ਦੇ ਲੱਗਦਾ ਨੀ ਉਹ।
ਬਾਹਲਾ ਫਿੱਟ ਇਹੋ ਜਿਹਾ ਲੱਗਦਾ ਬਾਈ। ਉਹ ਕਰੇ ਫਾਰਮ ਫੂਰਮ 'ਚ ਖੜੀ ਹੁੰਦੀ ਨਾ
ਹੂੰ
ਤੇ ਪਤਾ ਨਹੀਂ ਕਿੰਨਾ ਮੰਗਣਾ ਸੀ ਅਗਲੇ ਨੇ ਮੁੱਲ।
ਇਹ ਤਾਂ ਗੱਲ ਹੈਗੀ ਆ। ਬਾਕੀ ਚੰਗੀ ਆ, ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ ਨੰਬਰ।
ਹਾਂ, ਇੱਕ ਗੱਲ ਹੋਰ ਆ, ਜੇ ਵੱਡੀ ਆ ਨਾ ਵੀ ਐ ਕੋਈ ਟਾਂਗਲ ਖੁਚਲੀ ਨਹੀਂ ਹੋਊਗੀ, ਐ ਠੰਡੀ ਆ ਗਾਂ ਲੈ
ਹੂੰ ਹੂੰ ਠੀਕ ਆ, ਠੰਡੀ ਮਿੱਠੀ ਦੀ।
ਯਾਰ। ਭਾਵੇਂ ਦੋ ਬਾਲਟੀਆਂ ਦਾ ਗੱਭਣ ਦੇ ਹੁਣ ਭਰ ਲੈ, ਐ ਸੀੜ ਵਰਗਾ ਕੱਢੂਗੀ।
ਠੀਕ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।